ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜਿਹੜੀ ਵੀਡੀਓ ਬਣਾ ਰਹੇ ਆ, ਉਹ ਪਹਿਲਾਂ ਵਾਲੀ ਵੀਡੀਓ ਨਾਲੋਂ ਥੋੜ੍ਹੀ ਜਿਹੀ ਵੱਖਰੀ ਆ ਤੇ ਵਿਸ਼ਾ ਵੀ ਉਹਦਾ ਵੱਖਰਾ ਗਾ। ਤੇ ਬੇਨਤੀ ਆ ਸਾਰੇ ਵੀਰਾਂ ਨੂੰ, ਭੈਣਾਂ ਨੂੰ, ਭਰਾਵਾਂ ਨੂੰ, ਬਜ਼ੁਰਗਾਂ ਨੂੰ, ਜਿਹੜੇ ਵੀਡੀਓ ਸੁਣਦੇ ਨੇ, ਨੌਜਵਾਨਾਂ ਨੂੰ, ਚੰਗੀ ਲੱਗੀ ਤਾਂ ਸ਼ੇਅਰ ਕਰ ਦਿਓ, ਨਹੀਂ ਸ਼ੇਅਰ ਨਾ ਕਰਿਓ ਤੇ ਕਮੈਂਟ ਪਰ ਜ਼ਰੂਰ ਲਿਖ ਦਿਓ। ਕਮੈਂਟ ਹਰ ਇੱਕ ਜੋ ਵੀ ਵਿਅਕਤੀ ਇਸ ਵੀਡੀਓ ਨੂੰ ਸੁਣੂਗਾ, ਉਹ ਕਮੈਂਟ ਜ਼ਰੂਰ ਲਿਖਿਓ, ਕਿਉਂਕਿ ਜਿਹੜੀ ਇਹ ਵੀਡੀਓ ਮੈਂ ਤੁਹਾਨੂੰ ਅੱਜ ਲੈ ਕੇ ਆਇਆ ਗਾ, ਜਿਹੜਾ ਨਵਾਂ ਵਿਸ਼ਾ ਗਾ ਤੇ ਇਸ ਤੇ ਆਪਾਂ ਜਿਹੜੀ ਗੱਲਬਾਤ ਅੱਜ ਕਰਦੇ ਹਾਂ। ਸੋਸ਼ਲ ਮੀਡੀਆ ਦਾ ਯੁੱਗ ਆ, ਅੱਜ ਕੱਲ੍ਹ ਮਿੰਟਾਂ ਦੇ ਅੰਦਰ ਜਿਹੜੀ ਖਬਰ ਆ ਉਹ ਸਾਰਿਆਂ ਤੱਕ ਪਹੁੰਚ ਜਾਂਦੀ ਆ। ਖਬਰ ਪਹੁੰਚਣਾ ਹੋਰ ਗੱਲ ਆ, ਪਰ ਜਿਹੜਾ ਉਹਨੂੰ ਜਿਹੜਾ ਵਿਸ਼ੇ ਨੂੰ ਸਮਝਣਾ ਜਾਂ ਉਹ 'ਤੇ ਗੱਲਬਾਤ ਕਰਨੀ, ਤਾਂ ਉਹਨੂੰ ਅੱਗੇ ਕਿੱਥੇ ਲੈ ਕੇ ਜਾਣੀ, ਕਿਵੇਂ ਸਮਝਾਉਣਾ, ਉਹ ਵੱਖਰੀ ਗੱਲ ਆ। ਤੁਸੀਂ ਸਾਰਿਆਂ ਨੇ ਪੜ੍ਹ ਲਿਆ ਹੋਣਾ, ਸੁਣ ਲਿਆ ਹੋਣਾ, ਅੱਜ ਯੂਪੀ ਦੇ ਹਾਥਰਸ ਦੇ ਵਿੱਚ ਕੋਈ ਸਤਸੰਗ ਦੌਰਾਨ ਸਤਸੰਗ ਸੀ ਉੱਥੇ ਕੋਈ, ਜਿਸ ਤਰ੍ਹਾਂ ਪੰਜਾਬ ਦੇ ਵਿੱਚ, ਹਰਿਆਣੇ ਦੇ ਵਿੱਚ ਬਲਾਤਕਾਰੀਆਂ ਦੀਆਂ ਹੁੰਦੀਆਂ ਨੇ ਸਤਸੰਗਾਂ ਹੁੰਦੀਆਂ ਸੀ, ਅਜੇ ਵੀ ਹੋ ਰਹੀਆਂ ਨੇ। ਇਸ ਟੌਪਿਕ ਤੇ ਵੀ ਆਵਾਂਗੇ, ਜੁੜੇ ਰਹੋ ਵੀਡੀਓ ਦੇ ਨਾਲ, ਧਿਆਨ ਦੇ ਨਾਲ ਗੱਲਬਾਤ ਸੁਣਨੀ। ਯੂਪੀ ਦੇ ਹਾਥਰਸ ਦੇ ਵਿੱਚ ਸਤਸੰਗ ਦੌਰਾਨ ਭਗਦੜ ਮੱਚ ਗਈ, ਜਾਣੀ ਕਿ ਕੋਈ ਇਸ ਤਰ੍ਹਾਂ ਮਾਹੌਲ ਬਣ ਗਿਆ ਤੇ ਕਹਿ ਦਈਏ ਡਰ ਜਿਹੜਾ ਪੈਦਾ ਹੋ ਗਿਆ ਲੋਕਾਂ ਦੇ ਅੰਦਰ, ਤਾਂ ਲੋਕਾਂ ਨੇ ਭੱਜ ਭੱਜ ਕੇ ਆਪਣੀ ਜਾਨ ਬਚਾਉਣ ਦੀ ਬਜਾਏ ਕਰੀਬ ਹੁਣ ਤੱਕ ਜਿਹੜੀ ਖਬਰ ਸਾਹਮਣੇ ਨਿਕਲ ਕੇ ਆਈ ਆ, ਕਰੀਬ ਇੱਕ ਸੌ ਬਾਈ ਦੇ ਕਰੀਬ ਜਿਹੜੀਆਂ ਮੌਤਾਂ ਦੱਸੀਆਂ ਜਾ ਰਹੀਆਂ ਨੇ ਤੇ ਡੇਢ ਸੌ ਦੇ ਕਰੀਬ ਜਿਹੜੇ ਜ਼ਖਮੀ ਦੱਸੇ ਜਾ ਰਹੇ ਨੇ। ਬਹੁਤ ਮੰਦਭਾਗੀ ਖਬਰ ਆ, ਬਹੁਤ ਹੀ ਦੁਖਦਾਈ ਖਬਰ ਆ, ਕਿਉਂਕਿ ਆਪਾਂ ਕਿਸੇ ਦੇ ਮਰ ਜਾਣ ਦੇ ਉੱਤੇ ਖੁਸ਼ ਨਹੀਂ ਤੇ ਖਬਰ ਆ ਕਿਵੇਂ ਜੇ ਉਹ ਗਏ ਨੇ ਜਾਂ ਬਿਨ ਸਮਝ ਕਾਰਨ ਗਏ ਨੇ ਜਿਹੜੇ ਲੋਕ ਜਾਂਦੇ ਨੇ, ਪਰ ਕਿਸੇ ਦਾ ਜਿਹੜਾ ਪੁੱਤਰ, ਧੀ, ਪਿਓ ਜੋ ਵੀ ਮਰਦਾ ਗਾ, ਚਾਹੇ ਉਹ ਇੱਥੇ ਬੈਠਾ ਹੋਵੇ, ਚਾਹੇ ਦੇਸ਼ ਵਿਦੇਸ਼ ਦੇ ਵਿੱਚ ਹੋਵੇ, ਚਾਹੇ ਕਿਸੇ ਵੀ ਜਗ੍ਹਾ ਦੇ ਉੱਤੇ ਹੋਵੇ, ਹਰੇਕ ਨੂੰ ਦੁੱਖ ਲੱਗਦਾ ਗਾ। ਆਪਾਂ ਇਹਦੀ ਅੱਜ ਜਿਹੜਾ ਗਾ ਇਹ ਦੁਖਦਾਈ ਖਬਰ ਆ ਨਿਕਲ ਕੇ ਸਾਹਮਣੇ ਆਈ ਹੈ ਜਿਹੜੀ। ਆਪਾਂ ਜਿਹੜੀ ਗੱਲਬਾਤ ਅੱਗੇ ਕਰਨੀ ਸੀ, ਗੱਲਬਾਤ ਉਹ ਇਹ ਆ ਕਿ ਜਿਹੜਾ ਹਿੰਦੁਸਤਾਨ ਆ, ਭਾਰਤ ਆ, ਇੰਡੀਆ, ਪੰਜਾਬ ਆ, ਹਰਿਆਣਾ ਗਾ, ਯੂਪੀ ਆ, ਰਾਜਸਥਾਨ ਆ, ਕੋਈ ਮਰਜ਼ੀ ਸਟੇਟ ਹੋਵੇ, ਪਰ ਉਹਦੇ ਵਿੱਚ ਅੱਜ ਕੱਲ੍ਹ ਦੇਹਧਾਰੀ ਪਖੰਡੀ ਆਪਣੇ ਆਪ ਨੂੰ ਗੁਰੂ ਕਹਾਉਣ ਵਾਲੇ ਇੰਨੇ ਜ਼ਿਆਦੇ ਬੈਠੇ ਨੇ। ਸਰਸੇ ਦੇ ਵਿੱਚ ਬੈਠਾ ਸੀ ਬਲਾਤਕਾਰੀ ਸਾਧ, ਸੁਨਿਆਰੇ ਜੇਲ੍ਹ ਦੇ ਵਿੱਚ ਆ। ਰਾਮ ਰਾਮਪਾਲ ਜੇਲ੍ਹ ਦੇ ਵਿੱਚ ਆ, ਆਸਾਰਾਮ ਜੇਲ੍ਹ ਦੇ ਵਿੱਚ ਆ, ਨੂਰ ਮਹਿਲੀਆ ਫਰਿੱਜ ਦੇ ਵਿੱਚ ਆ, ਤੇ ਭਨਿਆਰਾ ਵਾਲਾ ਰੱਬ ਨੇ ਉਹਨੂੰ ਛੇਤੀ ਉਹ ਕਰ ਲਿਆ ਉਹਦਾ ਪਾਰ ਉਤਾਰਾ, ਕਿਉਂਕਿ ਉਹਨੇ ਇੱਕ ਗੁਰੂ ਗ੍ਰੰਥ ਸਾਹਿਬ ਦੇ ਬਰਾਬਰ ਭਵ ਸਾਗਰ ਗ੍ਰੰਥ ਜਿਹੜਾ ਤਿਆਰ ਕੀਤਾ ਸੀ। ਨਰਕ ਧਾਰੀਆ ਵੀ ਕਹਿੰਦਾ ਹੁੰਦਾ ਸੀ ਕਿ ਮੈਂ ਪੰਜ ਪਿਆਰੇ ਦੀ ਥਾਂ ਤੇ ਸੱਤ ਸਤਾਰੇ ਸਾਜੇ ਨੇ। ਜਾਣੀ ਕਿ ਮੈਂ ਅੱਜ ਕੇ ਕਹਿਣਾ ਕਿ ਪਖੰਡਵਾਦ ਆ ਜਿਹੜਾ, ਜਾਂ ਬਾਬਾਵਾਦ ਆ, ਜਾਂ ਜਿਹਨੂੰ ਆਪਾਂ ਇਹ ਗੁਰੂ ਕਹਿੰਦੇ ਨੇ, ਸਤਸੰਗ ਕਹਿੰਦੇ ਨੇ ਜਿਨ੍ਹਾਂ ਨੂੰ, ਉਹਨਾਂ ਨੇ ਜਿਹੜਾ ਲੱਖਾਂ ਲੋਕ ਤਾਂ ਉਹਨਾਂ ਦੀ ਜਿਹੜੀ ਭੇਟ ਚੜ੍ਹ ਚੁੱਕੇ ਨੇ, ਮਰ ਚੁੱਕੇ ਨੇ। ਹਜ਼ਾਰਾਂ ਸਾਡੀਆਂ ਧੀਆਂ ਭੈਣਾਂ ਦੇ ਨਾਲ ਜਿਹੜਾ ਇਹਨਾਂ ਲੋਕਾਂ ਨੇ, ਕਮੀਨਿਆਂ ਨੇ, ਇਹਨਾਂ ਠੱਗਾਂ ਨੇ, ਆਸਾਰਾਮ ਵਰਗਿਆਂ ਨੇ ਤੇ ਆਪਣਾ ਆਹ ਰਾਮ ਰਹੀਮ ਵਰਗਿਆਂ ਨੇ ਬਲਾਤਕਾਰ ਕੀਤੇ ਨੇ, ਤੇ ਬਹੁਤ ਜ਼ਿਆਦਾ ਬਲਾਤਕਾਰੀ ਇਹੋ ਜਿਹੇ ਬੈਠੇ ਨੇ ਕਿ ਜਿਨ੍ਹਾਂ ਦਾ ਅਜੇ ਨਾਮ ਸਾਹਮਣੇ ਨਹੀਂ ਆਇਆ। ਬਹੁਤਾਂ ਨੇ ਜਿਹੜੇ ਮਰਡਰ ਕੀਤੇ ਨੇ, ਕਤਲ ਕੀਤੇ ਨੇ, ਤੇ ਉਹ ਵੀ ਤੁਹਾਡੇ ਸਾਹਮਣੇ ਆ। ਬਹੁਤਿਆਂ ਨੇ ਲੋਕਾਂ ਨੂੰ ਜਿਹੜਾ ਠੱਗਿਆ ਗਾ ਧਰਮ ਦੇ ਨਾਂ ਤੇ ਲੱਖਾਂ ਅਰਬਾਂ ਰੁਪਈਆ, ਉਹ ਵੀ ਤੁਹਾਡੇ ਸਾਹਮਣੇ ਆ। ਮਾਨਸਿਕ ਤੌਰ ਤੇ ਲੋਕਾਂ ਨੂੰ ਟੌਰਚਰ ਕਰਨਾ, ਆਰਥਿਕ ਤੌਰ ਤੇ ਲੋਕਾਂ ਨੂੰ ਜਿਹੜਾ ਲੁੱਟਣਾ, ਇਹ ਜਿਹੜੇ ਅੱਜ ਦੇ ਬੰਦੀ ਬਣੇ ਬਾਬੇ ਨੇ, ਜਿਹੜੇ ਕਹਿੰਦੇ ਕਿ ਅਸੀਂ ਗੁਰੂ ਆ। ਪਰ ਮੈਂ ਇੱਕ ਲੋਕਾਂ ਨੂੰ ਪੁੱਛਣਾ ਚਾਹੁੰਦਾ, ਸਾਰੇ ਧਰਮਾਂ ਦਾ ਜਿਹੜਾ ਇਹ ਜਾਂਦੇ ਨੇ ਲੋਕ, ਨਾ ਕਿ ਕਿਸੇ ਇੱਕ ਧਰਮ ਦੇ ਜਾਂਦੇ ਨੇ, ਹਿੰਦੂ ਆ, ਮੁਸਲਮਾਨ ਆ, ਈਸਾਈ ਆ, ਜੋ ਵੀ ਧਰਮ, ਸਾਰੇ ਸਾਰੇ ਧਰਮਾਂ ਦੇ ਜਿਹੜੇ ਲੋਕ ਨੇ ਇਹਨਾਂ ਪਖੰਡੀਆਂ ਦੇ ਕੋਲ ਜਾਂਦੇ ਨੇ। ਖਾਸ ਕਰਕੇ ਪਹਿਲਾਂ ਸਾਡੀ ਜਿਹੜੀ ਆ ਬੀਬੀਆਂ ਦੀ ਗਿਣਤੀ ਸੀ ਉਹ ਜ਼ਿਆਦਾ ਹੁੰਦੀ ਸੀ ਮਰਦਾਂ ਨਾਲੋਂ, ਪਰ ਹੁਣ ਲਗਭਗ ਬਰਾਬਰ ਹੀ ਹੋ ਚੁੱਕੀ ਆ। ਇਹਦਾ ਹਾਲੇ ਮੈਨੂੰ ਰੀਜਨ ਨਹੀਂ ਪਤਾ ਲੱਗਿਆ, ਇਹਦਾ ਕਾਰਨ ਨਹੀਂ ਪਤਾ ਲੱਗਿਆ ਕਿ ਕਿਉਂ ਲੋਕ ਇੰਨੇ ਇਹਨਾਂ ਪਾਗਲ ਲੋਕਾਂ ਦੇ ਪਿੱਛੇ ਲੱਗੇ ਹੋਏ ਨੇ। ਇਹਨਾਂ ਲੋਕਾਂ ਦੇ ਆਪਦੇ ਜਵਾਕ ਕੈਨੇਡਾ ਅਮਰੀਕਾ ਦੇ ਵਿੱਚ ਨੇ, ਤੇ ਤੁਸੀਂ ਭੇਡਾਂ ਬਣ ਕੇ ਇਹਦੀਆਂ ਕਦੇ ਉੱਧਰੋਂ ਟੱਪਕ ਜਾਂਦੇ ਹੋ, ਉੱਧਰੋਂ ਛਾਲ ਮਾਰਦੇ ਹੋ, ਉੱਧਰ ਕਰਦੇ ਹੋ। ਕੋਈ ਪੈਰ ਚੱਟੀ ਜਾਂਦਾ, ਕੋਈ ਪੈਰ ਧੋ ਕੇ ਪੀ ਜਾਂਦਾ ਗਾ, ਕੋਈ ਨੱਕ ਰਗੜੀ ਜਾਂਦਾ ਗਾ, ਕੋਈ ਬੁੱਕਲ 'ਚ ਬੈਠਾ ਗਾ ਬਾਬੇ ਦੇ, ਕੋਈ ਬਾਬੇ ਦਾ ਨੱਕ ਸਾਫ਼ ਕਰੀ ਜਾਂਦਾ, ਕੋਈ ਬਾਬੇ ਦਾ ਮੂੰਹ ਸਾਫ਼ ਕਰੀ ਜਾਂਦਾ, ਕੋਈ ਬਾਬਾ ਹੱਥ ਫੇਰੀ ਜਾਂਦਾ, ਕੋਈ ਬਾਬਾ ਕਿਵੇਂ ਕਰੀ ਜਾਂਦਾ। ਇਹ ਸਾਰੀਆਂ ਗੱਲਾਂ ਤੁਸੀਂ ਵੀਡੀਓ ਸੋਸ਼ਲ ਮੀਡੀਆ 'ਤੇ ਜਿਹੜੀਆਂ ਫੋਟੋਆਂ ਨੇ ਵਾਇਰਲ ਹੁੰਦੀਆਂ ਵੇਖੀਆਂ ਹੋਣੀਆਂ ਨੇ। ਕਿਵੇਂ ਜਿਹੜੇ ਉਹ ਪਖੰਡੀ ਲੋਕ ਨੇ ਜਿਨ੍ਹਾਂ ਨੂੰ ਇਹ ਬਾਬਾ ਕਹਿੰਦੇ ਨੇ, ਕਿਵੇਂ ਲੋਕਾਂ ਦਾ ਜਿਹੜਾ ਬੇਇੱਜ਼ਤੀਆਂ ਕਰਦੇ ਨੇ ਲੋਕਾਂ ਦੀਆਂ, ਨਾਲੇ ਬੇਸ਼ਰਮ ਲੋਕ ਜਾਣੋਂ ਨਹੀਂ ਹਟਦੇ। ਕੋਈ ਕਹਿੰਦਾ ਮੇਰੇ 'ਚ ਆਹ ਸ਼ਕਤੀ ਆ, ਕੋਈ ਕਹਿੰਦਾ ਮੇਰੇ 'ਚ ਵਾਹ ਸ਼ਕਤੀ ਆ। ਉਨੱਤੀ ਸੌ ਤਾਂ ਪਿੰਡਾਂ ਦੇ ਵਿੱਚ ਚੇਲੇ ਦੇ ਬੈਠੇ ਨੇ, ਜਿਹਨੂੰ ਲੋਕ ਸਿਆਣੇ ਕਹਿੰਦੇ ਨੇ ਬਾਬੇ। ਇਹਨਾਂ ਨੇ ਐਡਾ ਪਖੰਡਵਾਦ ਫੈਲਾਇਆ ਹੋਇਆ ਗਾ। ਇਹ ਛੋਟੇ ਪੱਧਰ 'ਤੇ ਨੇ ਅਤੇ ਉਹ ਵੱਡੇ ਪੱਧਰ 'ਤੇ ਨੇ ਆ ਗਏ। ਕੰਮ ਦੋਨਾਂ ਦਾ ਇੱਕੋ ਹੀ ਆ, ਲੋਕਾਂ ਨੂੰ ਲੁੱਟਣਾ ਵਹਿਮਾਂ ਭਰਮਾਂ ਦੇ ਵਿੱਚ ਪਾ ਕੇ ਕਿ ਤੁਹਾਨੂੰ ਆਹ ਭਰੂਤ ਪ੍ਰੇਤ ਆ ਤੁਹਾਡੇ ਵਾਂਗ ਚੁੰਬੜਿਆ, ਆਹ ਭੂਤ ਚੁੰਬੜਿਆ, ਤੁਹਾਡੇ 'ਤੇ ਆਹ ਗ੍ਰਹਿ ਆ, ਤੁਹਾਡੇ 'ਤੇ ਫਲਾਨਾ ਗ੍ਰਹਿ ਆ, ਤੁਹਾਡਾ ਅਸੀਂ ਘਰ ਦਾ ਭਲਾ ਕਰ ਦਾਂਗੇ, ਤੁਹਾਡਾ ਘਰ ਕੀਲਿਆ ਪਿਆ ਗਾ, ਤੁਹਾਡੇ ਘਰ ਦੇ ਵਿੱਚ ਦਰਦ ਹੁੰਦਾ ਗਾ, ਤੁਹਾਡੇ ਘਰ ਦੇ ਵਿੱਚ ਫਲਾਨਾ ਹੁੰਦਾ ਗਾ। ਜਾਣੀ ਕਿ ਕੁੱਲ ਮਿਲਾ ਕੇ ਜਿੰਨੀਆਂ ਗੱਲਾਂ ਆਮ ਵਰਤਾਰਾ ਹੈਗਾ ਜਿਹੜਾ ਦੁਨੀਆ ਦੇ ਵਿੱਚ ਵਾਪਰ ਰਿਹਾ, ਦੁੱਖ ਤੇ ਸੁੱਖ। ਜਦੋਂ ਬੰਦਾ ਜੰਮ ਪਿਆ, ਜਨਮ ਲੈ ਲਿਆ ਜਿਸ ਮਨੁੱਖ ਨੇ, ਚਾਹੇ ਜੀਵ ਆ, ਉਹ ਜੰਤੂ ਆ, ਪਸ਼ੂ ਆ, ਪ੍ਰਾਣੀ ਆ, ਜੋ ਵੀ ਆ, ਦੁੱਖ ਸੁੱਖ ਤਾਂ ਉਹਦੇ ਹਮੇਸ਼ਾ ਜਿਹੜਾ ਮਰਨ ਤੱਕ ਜਿਹੜੇ ਨਾਲ ਚੱਲਦੇ ਰਹਿੰਦੇ ਨੇ। ਕਦੇ ਘਰ ਦੇ ਵਿੱਚ ਵਾਧਾ ਹੋ ਜਾਂਦਾ, ਕਦੇ ਘਾਟਾ ਹੋ ਜਾਂਦਾ, ਕਦੇ ਵਾਧਾ ਕਮਾਈ ਦੇ ਵਿੱਚ ਹੋ ਜਾਂਦਾ, ਕਦੇ ਘਾਟਾ ਪੈ ਜਾਂਦਾ, ਕਦੇ ਮਨੁੱਖ ਤੰਦਰੁਸਤ ਹੋ ਜਾਂਦਾ, ਕਦੇ ਬਿਮਾਰ ਹੋ ਜਾਂਦਾ। ਕਹਿਣ ਤੋਂ ਭਾਵ ਕਿ ਸਾਰਾ ਇਹ ਜਿਹੜਾ ਇੱਕ ਸਿਸਟਮ ਕੁਦਰਤ ਜਿਹੜਾ ਨਿਯਮਾਂ ਅਨੁਸਾਰ ਚੱਲ ਰਿਹਾ ਹੈਗਾ। ਪਰ ਇਹ ਲੋਕ ਕੀ ਕਰਦੇ ਨੇ, ਸਾਡੇ ਜਿਹੜੇ ਲੋਕ ਨੇ ਜਿਹੜੇ ਅੰਧ ਵਿਸ਼ਵਾਸ ਫਸੇ ਹੋਏ ਨੇ। ਕਿਸੇ ਦੀ ਢੂਹੀ ਦੁਖਣ ਲੱਗੀ, ਚੱਲ ਬਾਬਿਆਂ ਕੋਲੇ। ਕਿਸੇ ਦੀ ਮੈਂਸ ਨਹੀਂ ਮਿਲਦੀ, ਚੱਲ ਬਾਬਿਆਂ ਕੋਲੇ। ਕਿਸੇ ਨੂੰ ਜ਼ੁਕਾਮ ਲੱਗ ਗਿਆ, ਚਾਰ ਦਿਨ ਹਟਿਆ ਨਹੀਂ, ਚੱਲ ਬਾਬਿਆਂ ਕੋਲੇ। ਲੋਕ ਟੈਨਸ਼ਨ ਦੇ ਮਰੀਜ਼ ਨੇ ਨੜਿਨਵੇਂ ਪਰਸੈਂਟ ਅੱਜ, ਚੱਲ ਬਾਬਿਆਂ ਕੋਲੇ। ਜੇ ਕਿਸੇ ਨੂੰ ਪੀਲੀਆ ਬਿਮਾਰੀ ਆ ਜਾਂ ਕੋਈ ਹੋਰ ਬਿਮਾਰੀ ਆ, ਰੋਗ ਆ, ਚੱਲ ਬਾਬਿਆਂ ਕੋਲੇ, ਥੌਲਾ ਕਰਾ ਲਿਆਉਣੇ ਬਾਬਿਆਂ ਤੋਂ, ਹੱਥ ਧਰਾ ਲਿਆਉਣੇ ਬਾਬਿਆਂ ਤੋਂ। ਜਾਣੀ ਕਿ ਇਹਨਾਂ ਲੋਕਾਂ ਨੇ ਬੇੜਾ ਗਰਕ ਕਰ ਦਿੱਤਾ ਸਮਾਜ ਦਾ। ਪਰ ਉਦੋਂ ਸਾਡੇ ਜਿਹੜੇ ਲੋਕ ਇਹਨਾਂ ਕੋਲੇ ਜਾਂਦੇ ਨੇ, ਮੈਂ ਉਹਨਾਂ ਨੂੰ ਕਸੂਰਵਾਰ ਮੰਨਦਾ ਗਾ ਸਭ ਤੋਂ ਜ਼ਿਆਦਾ।
ਇਹ ਉਹ ਲੋਕ ਜਿਹੜੇ ਜਾਂਦੇ ਨੇ, ਪਹਿਲਾਂ ਆਪ ਜਾਂਦੇ ਨੇ, ਫਿਰ ਦੋ ਨੂੰ ਜਾਂਦੇ, ਚਾਰ ਨੂੰ ਚਾਰ ਨੂੰ ਜਾਂਦੇ ਨੇ, ਫਿਰ ਵੱਡਾ ਕਾਫਲਾ ਬਣ ਕੇ ਇਹ ਬਾਬਿਆਂ ਦੇ ਹੱਥੀਂ ਡਿੱਕੇ ਚੜ੍ਹ ਜਾਂਦੇ ਨੇ। ਫਿਰ ਉਹ ਬਾਬੇ ਕੀ ਕਰਦੇ ਆ? ਇਹਨਾਂ ਨੂੰ ਮਾਨਸਿਕ ਰੋਗੀ ਬਣਾ ਦਿੰਦੇ ਆ, ਜਾਣੀ ਕਿ ਵਹਿਮਾਂ ਭਰਮਾਂ ਵਿੱਚ ਇੰਨਾ ਫਸਾ ਦਿੰਦੇ ਆ ਕਿ ਉਹ ਆਪਣੀ ਮੌਤ ਤੋਂ ਡਰੀ ਜਾਂਦੇ ਆ ਕਿ ਸਾਨੂੰ ਮੌਤ ਨਾ ਆ ਜੇ, ਸਾਡੇ ਘਰ ਦੇ ਫਲਾਣੇ ਨੂੰ ਐ ਨਾ ਹੋ ਜੇ। ਕਿ ਬਾਬੇ ਇੱਕ ਦੋ ਜਿਹੜੇ ਤੁੱਕੇ ਇਹਨਾਂ ਦੇ ਚੱਲ ਹੀ ਜਾਂਦੇ ਆ। ਹਰੇਕ ਦੇ ਘਰ ਬਿਮਾਰੀ ਆ, ਹਰੇਕ ਦੇ ਘਰ ਕਲੇਸ਼ ਆ, ਹਰੇਕ ਦੇ ਘਰ ਜਿਹੜਾ ਕੋਈ ਨਾ ਕੋਈ ਭਾਣਾ ਵਾਪਰਿਆ ਹੁੰਦਾ ਗਾ, ਜਾਣੀ ਕਿ ਕੋਈ ਮਰਗਤ ਹੋਈ ਹੁੰਦੀ ਆ, ਤੇ ਹਰੇਕ ਬੰਦਾ ਅੱਜ ਦੇ ਟਾਈਮ ਦੇ ਵਿੱਚ ਦੁਖੀ ਆ। ਇਹਨਾਂ ਬਾਬਿਆਂ ਨੇ ਇਹ ਗੱਲਾਂ ਕਹਿ ਦੇਣੀਆਂ ਹੁੰਦੀਆਂ ਨੇ, ਇਹਨਾਂ ਨੇ ਤੁਹਾਡੇ ਘਰੇ ਪੈਸਾ ਆਉਂਦਾ ਖੜਦਾ ਨਹੀਂ। ਖੜਦਾ ਕਿਹਦੇ ਕੋਲੇ ਆ? ਇਹਨਾਂ ਬਾਬਾ ਠੱਗਾਂ ਕੋਲੇ। ਤੇ ਲੋਕ ਇੱਥੇ ਗਰੀਬ ਨੂੰ ਚਾਰ ਰੁਪਈਏ ਦੇ ਕੇ ਨਹੀਂ ਰਾਜੀ, ਤੇ ਜਿਹੜੇ ਠੱਗ ਬਾਬੇ ਨੇ ਉੱਥੇ ਲੱਖਾਂ ਰੁਪਈਆ ਚੜਾਉਂਦੇ ਨੇ। ਇੱਕ ਮੈਂ ਨਵਾਂ ਹੁਣ ਕੰਮ ਚੱਲ ਪਿਆ ਵੀਜ਼ੇ ਲਵਾਉਣ ਵਾਲਾ, ਹੁਣ ਬਾਬੇ ਵੀਜ਼ੇ ਲਵਾਉਣ ਲੱਗ ਗਏ। ਕਹਿੰਦੇ ਇੱਕ ਕੁੜੀ ਨੇ ਇੱਥੇ ਪਖੰਡੀ ਸਾਧ ਨੂੰ ਉਹਦਾ ਵੀਜ਼ਾ ਆ ਗਿਆ, ਚਾਲੀ ਹਜ਼ਾਰ ਰੁਪਈਆ ਦਿੱਤਾ। ਇੱਕ ਨੇ ਲੱਖ ਡੇਢ ਲੱਖ ਰੁਪਈਆ ਦਿੱਤਾ, ਉਹਦਾ ਵੀਜ਼ਾ ਆ ਗਿਆ। ਕਿਉਂਕਿ ਕਹਿਣ ਦਾ ਮਤਲਬ ਕਿ ਜੇ ਅਸੀਂ ਪੰਜਾਹ ਜਾਂ ਸੌ ਜਣਾ ਬਾਬੇ ਕੋਲੇ ਬਾਗੇ ਵੀਜ਼ਿਆਂ ਵਾਲੇ, ਜਿਹਦੇ ਵਿੱਚੋਂ ਦਸ ਬੰਦਿਆਂ ਦੇ ਵੀਜ਼ੇ ਆ ਗਏ, ਉਹਨਾਂ ਲਈ ਤਾਂ ਬਾਬਾ ਰੱਬ ਬਣ ਗਿਆ। ਉਹਦਾ ਮਾਲੋ ਮਾਲ ਕਰਤਾ ਉਹਨੇ ਤਾਂ ਬਾਬੇ ਨੂੰ, ਸੋਨੇ ਦੀਆਂ ਸਾਂਪਾਂ ਪਾਤੀਆਂ, ਕੜੇ ਪਾਤੇ, ਲੱਖਾਂ ਰੁਪਈਆ ਦੇਤਾ। ਕਈ ਲੋਕ ਤਾਂ ਐਡੇ ਜਿਹੜੇ ਤਕੜੇ ਘਰ ਬੈਠੇ ਨੇ, ਗੱਡੀਆਂ ਭੇਟ ਕਰੀ ਜਾਂਦੇ ਇਹਨਾਂ ਸਾਧਾਂ ਨੂੰ। ਇਸ ਕਰਕੇ ਮੈਂ ਤੁਹਾਨੂੰ ਗੱਲਾਂ ਕਰਦਾ ਕਿ ਵੀਡੀਓ ਲੰਬੀ ਹੁੰਦੀ ਆ, ਆਪਾਂ ਇਸ ਗੱਲ ਨੂੰ ਬੇਸ਼ੱਕ ਕਿਤੇ ਮਰਜ਼ੀ ਤੱਕ ਲੈ ਜਾਈਏ ਕਿ ਜੇਕਰ ਸਾਡਾ ਜਿਹੜਾ ਅੱਜ ਯੂਪੀ ਦੇ ਵਿੱਚ ਹਾਥਰਸ ਦੇ ਵਿੱਚ ਜਿਹੜੀ ਘਟਨਾ ਵਾਪਰੀ ਆ, ਉਹ ਤੋਂ ਦੁੱਖ ਜ਼ਾਹਰ ਹੁੰਦਾਗਾ ਕਿ ਜੇਕਰ ਉਹ ਲੋਕ ਪਖੰਡ ਦੇ ਵਿੱਚ ਨਾ ਫਸਦੇ, ਇੱਕ ਸੌ ਬਾਈ ਦੇ ਕਰੀਬ ਜਾਨਾਂ ਨਾ ਜਾਂਦੀਆਂ, ਡੇਢ ਸੌ ਦੇ ਕਰੀਬ ਲੋਕ ਜ਼ਖਮੀ ਨਾ ਹੁੰਦੇ। ਤੇ ਸਾਡੇ ਲੋਕ ਨੇ ਜਿਹੜੇ, ਪਤਾ ਨਹੀਂ ਇਹਨਾਂ ਨੂੰ ਕਦੋਂ ਅਕਲ ਆਊਗੀ, ਪਤਾ ਨਹੀਂ ਕਦੋਂ ਸੁਧਰਨਗੇ ਇਹ। ਕਿਉਂ ਲੋਕ ਡਰਦੇ ਨੇ? ਮੌਤ ਤੋਂ ਡਰਦੇ ਨੇ ਜਾਂ ਕਿਸ ਤੋਂ ਡਰਦੇ ਨੇ? ਜਿਹੜੇ ਪਖੰਡਬਾਜ਼ ਜਿਹੜੇ, ਕਿਉਂ ਉਹਨਾਂ ਨੇ ਤਾਂ ਦੁਕਾਨਦਾਰੀ ਆ, ਉਹਨਾਂ ਨੇ ਤਾਂ ਆਪਣੀਆਂ ਦੁਕਾਨਾਂ ਖੋਲ੍ਹ ਛੱਡੀਆਂ ਨੇ। ਇਹ ਤੁਸੀਂ ਦੇਖਣਾਗਾ ਕਿ ਆਹ ਦੁਕਾਨ ਤੋਂ ਤੇ ਫਲਾਨੀ ਦੁਕਾਨ ਤੋਂ ਸੌਦਾ ਕਿਤੋਂ ਵਧੀਆ ਮਿਲਦਾਗਾ, ਉੱਥੇ ਜਾ ਕੇ ਲੈਣਾਗਾ। ਜੇ ਘਟੀਆ ਸੌਦੇ 'ਤੇ ਡਿੱਗੋਗੇ ਤਾਂ ਤੁਹਾਨੂੰ ਬਿਮਾਰੀਆਂ ਹੋਰ ਲੱਗਣਗੀਆਂ, ਤੁਹਾਡੀ ਸਿਹਤ ਖਰਾਬ ਹੋਰ ਹੋਊਗੀ। ਜੇ ਤੁਸੀਂ ਵਧੀਆ ਦੁਕਾਨ 'ਤੇ ਜਾਓਗੇ, ਵਧੀਆ ਮਹਿੰਗੀ ਚੀਜ਼ ਲਓਗੇ, ਕੁਆਲਿਟੀ ਦੀ ਉਹ ਲਓਗੇ, ਤਾਂ ਤੁਹਾਨੂੰ ਬਿਮਾਰੀ ਨਹੀਂ ਲੱਗੂ, ਰੋਗ ਵੀ ਨਹੀਂ ਲੱਗੂਗਾ ਕੋਈ। ਅਸੀਂ ਆਪਣੇ ਗੁਰੂਆਂ ਨੂੰ ਭੁੱਲ ਚੁੱਕੇ ਹਾਂ, ਅਸੀਂ ਆਪਣੇ ਜਿਹੜੇ ਦੇਵੀ ਦੇਵਤਿਆਂ ਨੂੰ ਭੁੱਲ ਚੁੱਕੇ ਹਾਂ ਆਪਣੇ ਆਪਣੇ ਧਰਮ ਅਨੁਸਾਰ, ਕਿ ਜਿਨ੍ਹਾਂ ਨੇ ਸਾਡੇ ਲਈ ਸਰਬੰਸ ਵਾਰ ਦਿੱਤਾ, ਜਿਨ੍ਹਾਂ ਨੇ ਸਾਡੇ ਲਈ ਬੰਦ-ਬੰਦ ਕਟਵਾ ਦਿੱਤੇ, ਜਿਹੜੇ ਸਾਡੇ ਲਈ ਚਰਖਿਆਂ 'ਤੇ ਚੜ੍ਹ ਗਏ, ਜਿਨ੍ਹਾਂ ਨੇ ਖੋਪੜ ਲਹਾ ਦਿੱਤੇ, ਜੋ ਸਾਡੇ ਗੁਰੂ ਤੱਤੀ ਤਵੀ 'ਤੇ ਬਹਿ ਗਏ।
ਤੇ ਅਸੀਂ ਉਹਨਾਂ ਦਾ ਮੁੱਲ ਕੀ ਉਤਾਰ ਰਹੇ ਹਾਂ? ਸਾਡੇ ਕੋਲੇ ਐਡਾ ਅਮੀਰ ਵਿਰਸਾ, ਐਡਾ ਤਕੜਾ ਇਤਿਹਾਸ ਆ ਸਾਡੇ ਕੋਲੇ। ਸਾਨੂੰ ਗੁਰੂਆਂ ਤੋਂ ਸੇਧ ਜੇ ਬੰਦਾ ਇੱਕ ਵੀ ਲੈ ਲੇ ਤਾਂ ਬੰਦਾ ਜ਼ਿੰਦਗੀ ਦੇ ਵਿੱਚ ਕਦੇ ਘਬਰਾਉਂਦਾ ਨਹੀਂ, ਚਾਹੇ ਉਹਦੇ ਲੱਖ ਔਕੜਾਂ ਆ ਜਾਣ। ਠੀਕ ਆ, ਮਾੜਾ ਮੋਟਾ ਚੱਲਦਾ ਰਹਿੰਦਾ ਉਤਰਾਅ ਚੜ੍ਹਾਅ, ਪਰ ਲੋਕ ਐਡੇ ਜਿਹੜੇ ਨੇ ਪਖੰਡੀ ਨੇ, ਇਹਦਾ ਫੋਟੋਆਂ ਨੂੰ ਪੂਜੀ ਜਾਂਦੇ ਆ। ਉੱਥੇ ਫੋਟੋ ਟੰਗ ਤੁਸੀਂ ਤੜਕੇ ਚਾਰ ਇੱਟਾਂ ਦੀ ਮਟੀ ਬਣਾ ਦਿਓ, ਉੱਥੇ ਜਾ ਕੇ ਕਿਤੇ ਮਰਜ਼ੀ ਰਸਤੇ ਦੇ ਵਿੱਚ ਲੋਕ ਉੱਥੇ ਮੱਥਾ ਟੇਕਣ ਲੱਗ ਜਾਂਦੇ ਆ। ਭਾਵ ਕਿ ਲੋਕ ਇੰਨੇ ਗਰਕੇ ਪਏ ਨੇ ਬੇੜਾ ਇਹਨਾਂ ਦਾ। ਮੈਂ ਆਖਰ ਦੇ ਵਿੱਚ ਇਹੀ ਬੇਨਤੀ ਕਰਦਾ, ਵੀਡੀਓ ਲੰਬੀ ਹੁੰਦੀ ਆ, ਇੱਕ ਅੱਧੇ ਮਿੰਟ ਵਿੱਚ ਮੈਂ ਵੀਡੀਓ ਨੂੰ ਮੁਕਾਉਣਾ। ਕਹਿਣ ਦਾ ਭਾਵ ਕਿ ਲੋਕਾਂ ਨੂੰ ਕਦੋਂ ਅਕਲ ਆਊਗੀ? ਜਾਂ ਤਾਂ ਲੋਕ ਸਾਡੇ ਪਤਾ ਕੀ ਕਰਦੇ ਆ, ਬਹੁਤੇ ਮੈਂ ਜ਼ਿਆਦਾ ਦੇਖੇ ਆ, ਅੱਧੇ ਲੋਕ ਤਾਂ ਅੰਨ ਖਾਣ ਦੇ ਮਾਰੇ ਜਾਂਦੇ ਆ। ਉੱਥੇ ਜਲੇਬੀਆਂ ਬਣੀਆਂ ਹੋਣੀਆਂ ਬਾਬੇ ਦੇ, ਉੱਥੇ ਮਾਲ ਪੂੜੇ ਹੋਣਗੇ ਬਾਬੇ ਦੇ, ਉੱਥੇ ਖੀਰ ਹੋਊਗੀ, ਉੱਥੇ ਹੋਰ ਲੰਗਰ ਹੋਊਗਾ, ਪੂਰੀਆਂ ਹੋਣਗੀਆਂ। ਅੱਧੇ ਲੋਕ ਤਾਂ ਇਸ ਕਰਕੇ ਲੋਕ ਜਿਹੜੇ ਜਾਂਦੇ ਨੇ ਇਹਨਾਂ ਦੇ ਪਖੰਡੀਆਂ ਦੇ। ਅੱਧੇ ਲੋਕ ਤੁਹਾਨੂੰ ਪਤਾ ਹੀ ਆ ਕਿ ਵੀਹ ਤੀਹ ਪਰਸੈਂਟ ਕਿਹੜੇ ਜਾਂਦੇ ਨੇ। ਤੇ ਜਿਹੜੀਆਂ ਤੋਂ ਘਰੇ ਕੰਮ ਨਹੀਂ ਹੁੰਦਾ ਬੁੜੀਆਂ ਤੋਂ, ਮੈਂ ਹੁਣ ਬੁੜੀ ਸ਼ਬਦ ਵਰਤਿਆ ਇੱਥੇ, ਮਾਫ ਕਰਨਾ, ਸਾਡੀਆਂ ਮਾਵਾਂ ਭੈਣਾਂ ਤੋਂ ਜਿਹੜਾ ਕੰਮ ਨਹੀਂ ਹੁੰਦਾ, ਗੋਡੇ ਨਹੀਂ ਚੱਲਦੇ, ਤਾਂ ਉਹ ਚਾਰ ਚਾਰ ਕਿਲੋਮੀਟਰ, ਤਿੰਨ ਤਿੰਨ ਕਿਲੋਮੀਟਰ ਤੁਰ ਕੇ ਪਖੰਡੀਆਂ ਦੇ ਐਂ ਜਾਂਦੀਆਂ ਨੇ ਰੇਲ ਗੱਡੀ ਵਾਂਗੂ। ਘਰੇ ਕਹਿਣਗੇ ਸਾਡਾ ਲੱਤ ਦੁਖਦੀ ਆ, ਸਾਡਾ ਮੋਢਾ ਦੁਖਦਾ, ਗਿੱਟਾ ਦੁਖਦਾ, ਫਿਰ ਕਹਿਣਗੇ ਬਾਬੇ ਦੀ ਸ਼ਕਤੀ ਆ। ਸ਼ਕਤੀ ਕਿਉਂ ਆ? ਤੁਸੀਂ ਪਖੰਡ ਫੜਿਆ ਹੋਇਆ ਗਾ, ਤੁਹਾਨੂੰ ਕੋਈ ਰੋਕਣ ਟੋਕਣ ਵਾਲਾ ਹੈ ਨਹੀਂ, ਤੇ ਤੁਸੀਂ ਜਿਹੜਾ ਪਿਛਲਾ ਚੱਲੀ ਜਾਂਦਾ ਗਾ ਉਹੀ ਸਿਸਟਮ ਚਲਾਈ ਜਾਂਦੇ ਹੋ। ਤੇ ਕਹਿਣ ਦਾ ਭਾਵ ਕਿ ਇਹਨਾਂ ਕੋਲੇ, ਪਖੰਡੀਆਂ ਕੋਲੇ ਕੁਛ ਨਹੀਂ। ਜੇ ਕਿਸੇ ਕੋਲੇ ਕੁਛ ਹੈਗਾ ਤਾਂ ਮੈਨੂੰ ਦੱਸ ਦਿਓ, ਕਮੈਂਟ ਕਰ ਦਿਓ, ਮੈਨੂੰ ਫੋਨ ਨੰਬਰ ਦੇ ਦਿਓ, ਕਿਹੜੇ ਬਾਬੇ ਕੋਲੇ ਕਰਾਮਾਤ ਆ, ਕਿਹੜਾ ਬਾਬਾ ਕਿਸੇ ਨੂੰ ਕੁਛ ਕਰ ਸਕਦਾ ਗਾ। ਤਾਂ ਜੇ ਮੈਂ ਉੱਥੇ ਨਾ ਜਾਵਾਂ, ਜੇ ਪਖੰਡੀ ਮੈਨੂੰ ਕੁਛ ਕਰਕੇ ਦਿਖਾ ਦੇ ਤਾਂ ਮੈਂ ਮੰਨ ਲੂੰਗਾ। ਤੇ ਪਰ ਤੁਹਾਡੇ ਸਾਹਮਣੇ ਜਿਹੜੀ ਚੱਲਦੀ ਵੀਡੀਓ ਦੇ ਵਿੱਚ ਉਹਦਾ ਬਾਬੇ ਦਾ ਜਿਹੜਾ ਭਾਂਡਾ ਫੁੱਟਾਂਗਾ। ਇਹਨਾਂ ਕੋਲੇ ਕੱਖ ਨਹੀਂ, ਪਖੰਡੀਆਂ ਕੋਲੇ ਸਾਰੇ ਤੁੱਕੇ ਲਾਉਂਦੇ ਨੇ। ਕੋਈ ਕਿਵੇਂ ਡਰਦਾ ਭੱਜਿਆ ਘਰ ਤੋਂ, ਕੋਈ ਦੁੱਖਾਂ ਦਾ ਮਾਰਾ ਭੱਜਿਆ। ਜਿਵੇਂ ਕਹਿੰਦੇ ਹੁੰਦੇ ਭਾਦੋਂ ਦੀ ਗਰਮੀ ਦੇ ਵਿੱਚ ਬੰਦਾ ਕਹਿੰਦੇ ਸਾਧ ਬਣ ਜਾਂਦਾ ਸੀ ਜੱਟ, ਉਹ ਗੱਲ ਹੋਈ ਪਈ ਆ। ਹੁਣ ਤਾਂ ਜਿਹੜੇ ਸਾਧ ਨੇ ਜਾਂ ਬਾਬੇ ਨੇ ਜਾਂ ਕੋਈ ਵੀ ਨੇ, ਇਹਨਾਂ ਨੇ ਇੱਕ ਅੱਤ ਜਿਹੜੀ ਆ ਚੱਕੀ ਹੋਈ ਆ। ਤੇ ਲੋਕ ਸਾਡੇ ਗੱਡੀਆਂ ਭਰ ਭਰ, ਟਰਾਲੀਆਂ ਭਰ ਭਰ ਉਹਨਾਂ ਕੋਲੇ ਜਾਂਦੇ ਨੇ ਤੇ ਉਹਨਾਂ ਕੀ ਕਰਦੇ ਨੇ, ਉਹ ਖੰਮਣੀ ਦੇਤੀ ਜੀ, ਪਾਣੀ ਦੇਤਾ ਜੀ, ਪਤਾਸੇ ਦੇਤੇ ਜੀ, ਭਬੂਤੀ ਦੇਤੀ, ਕੋਈ ਤਬੀਤ ਹੀ ਦੇਈ ਜਾਂਦਾ ਗਾ।
ਤੇ ਕਹਿਣ ਦਾ ਭਾਵ ਕਿ ਇਹਨਾਂ ਬਾਬਿਆਂ ਦਾ ਕੰਮ ਤਾਂ ਚੱਲੀ ਜਾਂਦਾ ਵਧੀਆ, ਪਰ ਜਿਹੜੇ ਤੁਸੀਂ ਹੋ ਲੋਕ ਨਾਲੇ ਉੱਥੇ ਜਾਂਦੇ ਹੋ, ਨਾਲੇ ਜੁੱਤੀਆਂ ਖਾਂਦੇ ਹੋ ਬਾਬਿਆਂ ਦੀਆਂ, ਤੇ ਨਾਲੇ ਤੁਸੀਂ ਆਰਥਿਕ ਪੱਖੋਂ ਜਿਹੜੇ ਖਤਮ ਹੁੰਦੇ ਹੋ, ਤੇ ਨਾਲੇ ਤੁਹਾਡੀ ਜਿਹੜੀ ਜ਼ਮੀਰ ਆ ਉਹ ਖਤਮ ਹੁੰਦੀ ਆ, ਤੇ ਨਾਲੇ ਤੁਸੀਂ ਗੁਰੂ ਤੋਂ ਜਿਹੜਾ ਭਰੋਸਾ ਤੁਹਾਡਾ ਟੁੱਟਦਾ ਗਾ, ਜਿਨ੍ਹਾਂ ਨੇ ਗੁਰੂ ਨੇ ਆਪਣੇ ਪੁੱਤਰ ਸਮਝਿਆ ਸੀ ਤੁਹਾਨੂੰ, ਆਪਣੇ ਜਿਹੜੇ ਧੀ ਪੁੱਤਰ ਸਮਝਿਆ ਸੀ, ਤੁਸੀਂ ਉਹਨਾਂ ਤੋਂ ਭਗੌੜੇ ਹੋ ਚੁੱਕੇ ਹੋ। ਵੀਡੀਓ ਲੰਬੀ ਹੁੰਦੀ ਆ, ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਕਰ ਦੇਣਾ, ਤੇ ਨਹੀਂ ਜਿਹੜਾ ਜੇ ਕੋਈ ਅੰਧ ਵਿਸ਼ਵਾਸ ਦੇ ਵਿੱਚ ਫਸਿਆ, ਜੇ ਕੋਈ ਇਹਨਾਂ ਦਾ ਚੇਲਾ ਚਾਪੜਾ ਹੈਗਾ ਗਾ ਪਖੰਡੀ ਸਾਧਾਂ ਦਾ, ਕਿਸੇ ਮਰਜ਼ੀ ਸਾਧ ਦਾ ਹੋਵੇ, ਇੱਕ ਦੀ ਗੱਲ ਨਹੀਂ ਕਰਦਾ, ਇੱਥੇ ਹਜ਼ਾਰਾਂ ਹੀ ਬੈਠੇ ਨੇ ਬੱਗ ਠੱਗ। ਤੇ ਮੈਨੂੰ ਕਮੈਂਟ ਕਰਕੇ ਦੱਸ ਦਿਓ, ਮੈਨੂੰ ਫੋਨ ਨੰਬਰ ਦੇ ਦਿਓ, ਫੋਨ ਵੀ ਮੈਂ ਕਰ ਲੂੰ ਉਸ ਸਾਧ ਬਾਬੇ ਨੂੰ, ਤੇ ਉਹਦਾ ਪਖੰਡਾਂ ਦਾ ਜਿਹੜਾ ਪਾਜ ਆ ਉਹ ਵੀ ਅਗਾੜ ਕੇ ਆਪਾਂ ਰੱਖ ਦੇਵਾਂਗੇ। ਤੇ ਬੜਾ ਕੁਛ ਆ ਕਹਿਣ ਨੂੰ, ਭਾਵ ਕਿ ਇਹ ਵੀਡੀਓ ਜੇ ਆਪਾਂ ਕਹਿ ਲਈਏ ਕਿ ਘੰਟਾ ਦੋ ਘੰਟੇ ਵੀ ਗੱਲਾਂ ਕਰ ਸਕਦੇ ਹਾਂ ਪਖੰਡਵਾਦ ਤੇ, ਪਰ ਇੰਨੇ ਹੀ ਵਾਲੇ ਜਿਹੜੀ ਬਹੁਤ ਅੱਜ ਕਿ ਅਸਲ ਮੈਂ ਤਾਂ ਇਹੀ ਗੱਲ ਕਰਦਾ ਸੀ ਜਿਹੜੀ ਅੱਜ ਗੱਲ ਨੂੰ ਲੈ ਕੇ ਜਿਹੜੀ ਕਿ ਯੂਪੀ ਦੇ ਵਿੱਚ ਘਟਨਾ ਵਾਪਰੀ ਆ, ਉਹ ਨਾ ਵਾਪਰਦੀ। ਤੇ ਤੁਸੀਂ ਵੀ ਸੁਚੇਤ ਹੋ ਜਾਓ, ਜਿਹੜਾ ਆਪਾਂ ਜਿਹੜੀਆਂ ਆਪਣੀਆਂ ਕੀਮਤੀ ਜਾਨਾਂ ਨੇ ਇਹਨਾਂ ਸਾਧਾਂ ਦੇ ਪੈਰੀ ਪੈ ਪੈ ਕੇ, ਇਹ ਨਹਾਉਂਦੇ ਨਹੀਂ ਧੋਂਦੇ ਨਹੀਂ, ਇਹ ਤੜਕੇ ਬਹਿ ਜਾਂਦੇ ਆ। ਤੇ ਵੀਡੀਓ ਲੰਬੀ ਹੁੰਦੀ ਆ, ਕਮੈਂਟ ਆਪਣੇ ਜ਼ਰੂਰ ਲਿਖਣਾ, ਤੇ ਵੀਡੀਓ ਕਿਸ ਤਰ੍ਹਾਂ ਲੱਗੀ ਆਪਣੇ ਸੁਝਾਅ ਵੀ ਜ਼ਰੂਰ ਦੇਣਾ। ਤੇ ਤੁਹਾਡੇ ਕੋਈ ਇਲਾਕੇ ਵਿੱਚ, ਕਿਹੜੇ ਇਲਾਕੇ ਵਿੱਚ ਪਖੰਡੀ ਸਾਧ ਬੈਠਾ ਗਾ, ਕਿਹੜੇ ਪਿੰਡ ਵਿੱਚ ਬੈਠਾ ਗਾ, ਕਿੱਥੇ ਕਿੱਥੇ ਬੈਠੇ ਨੇ, ਉਹ ਵੀ ਤੁਸੀਂ ਕਮੈਂਟ ਜ਼ਰੂਰ ਲਿਖਣਾ, ਤੇ ਆਪਾਂ ਨੂੰ ਉਹਨਾਂ ਨੂੰ ਮਿਲ ਕੇ ਵੀ ਉਹਨਾਂ ਦੀ ਗੱਲਬਾਤ ਕਰਾਂਗੇ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।